ਕੋਈ ਨਹੀਂ, ਇਹਦਾ ਚਿੰਤਾ ਨਾ।
ਇਹ ਮੰਤਰੀ ਸਾਹਿਬ, ਜਿਹੜਾ ਉਹ ਸਾਹਮਣੇ ਦਿਖ ਰਿਹਾ ਨਾ ਪਾਣੀ ਆ ਰਿਹਾ, ਉਹ ਉਹ ਇਹ ਸਾਡੇ ਸਾਡੇ
ਅੱਛਾ, ਮੈਂ ਉਹੀ ਪੁੱਛ ਰਿਹਾ ਸੀ ਡੀਸੀ ਮੈਡਮ ਨੂੰ, ਉਧਰੋਂ ਪਾਣੀ ਇੱਧਰ ਨੂੰ ਆ ਰਿਹਾ, ਉਹ ਉਹ ਪਿਛਲੇ ਪਾਸੇ ਪਾਣੀ ਇੱਧਰੋਂ ਜਾ ਰਿਹਾ।
ਹਾਂ ਹਾਂ ਇੱਧਰ ਨੂੰ ਆ ਰਿਹਾ ਜੀ। ਹਾਂਜੀ, ਇਹ ਐ ਨੂੰ ਆ ਜੀ, ਐ ਨੂੰ ਜਾ ਰਿਹਾ ਜੀ।
ਮੈਡਮ ਨੇ ਫਿਰ ਦੱਸਿਆ, ਇਹ ਕਹਿੰਦੇ ਐ ਵਾਸੀਓ, ਅੱਜ ਅਸੀਂ ਫਾਜ਼ਿਲਕਾ ਦੇ ਪਿੰਡ ਮੁਹਾਰ ਜਮਸ਼ੇਰ ਦੇ ਵਿੱਚ ਖੜੇ। ਤੁਸੀਂ ਇਹ ਪਿੱਛੇ ਨਿਗਾਹ ਮਾਰ ਕੇ ਦੇਖ ਸਕਦੇ ਹੋ ਕਿ ਸਾਰਾ ਪਿੰਡ ਹੈ ਜਿਹੜਾ, ਇਹ ਸਾਰਾ ਇਲਾਕਾ ਜਿਹੜਾ, ਇਹ ਕੁਦਰਤੀ ਆਫਤ ਜੋ ਪਾਣੀ ਦੀ ਮਾਰ ਹੈ, ਜੋ ਫਲੱਡ ਆਏ ਨੇ, ਉਹਦੇ ਵਿੱਚ ਇਹ ਪਿੰਡ ਨੇ ਜਿਹੜੇ ਇਹ ਘਿਰੇ ਹੋਏ ਨੇ। ਵੱਡੀ ਗੱਲ ਇਹ ਕਿ ਜਿਹੜੇ ਮੁਹਾਰ ਜਮਸ਼ੇਰ ਪਿੰਡ ਹੈ, ਇਹ ਪਿੰਡ ਐ ਜਿਵੇਂ ਸੀ ਸ਼ੇਪ ਦੇ ਵਿੱਚ ਹੈ, ਇਹਦੇ ਤੇ ਮਤਲਬ ਕਿ ਸਾਰੇ ਪਾਸਿਓਂ ਇਹ ਪਾਕਿਸਤਾਨ ਦੇ ਨਾਲ ਘਿਰਿਆ ਹੋਇਆ ਪਿੰਡ ਹੈ। ਪਾਣੀ ਇਹਦੇ 'ਚ ਦੋ ਦਰਿਆਵਾਂ ਦੀ ਵੱਡੀ ਮਾਰ ਪੈਂਦੀ ਹੈ, ਇਹਦੇ 'ਚ ਰਾਵੀ ਦਾ ਵੀ ਪਾਣੀ ਆਉਂਦਾ, ਉਹ ਇਸ ਤੋਂ ਥੋੜ੍ਹਾ ਜਿਹਾ ਹਟ ਕੇ ਸਤਲੁਜ ਦਾ ਵੀ ਪਾਣੀ ਆਉਂਦਾ। ਸੋ ਅਸੀਂ ਅੱਜ ਪਿੰਡ ਦੇ ਵਿੱਚ ਉਰੇ ਸਾਰੀ ਸਾਡੀ ਟੀਮ ਪਹੁੰਚੀ ਹੋਈ ਹੈ। ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਖੜੇ ਨੇ, ਇਹਨਾਂ ਦੇ ਵਾਈਫ ਸਰਪੰਚ ਨੇ ਨਾਲ ਖੜੇ ਨੇ। ਸਾਡੇ ਪੂਰਾ ਪਿੰਡ ਦੇਖੋ ਉਰੇ ਇਕੱਠਾ ਹੋਇਆ ਖੜਾ ਹੈ। ਹਰ ਤਰ੍ਹਾਂ ਦਾ ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਹੈ, ਚਾਹੇ ਉਹ ਰਾਸ਼ਨ ਦੀ ਫੈਸਿਲਿਟੀ ਹੋਵੇ, ਚਾਹੇ ਉਹ ਡਾਕਟਰੀ ਸਹਾਇਤਾ ਦੀ ਫੈਸਿਲਿਟੀ ਹੋਵੇ, ਚਾਹੇ ਪਸ਼ੂਆਂ ਦੇ ਜਿਹੜਾ ਆਪਣਾ ਤੁਹਾਡਾ ਚਾਰਾ ਹੈ, ਚਾਹੇ ਚਾਰੇ ਦੀ ਫੈਸਿਲਿਟੀ ਹੋਵੇ, ਚਾਹੇ ਉਰੇ ਇਹ ਪਿੰਡ ਪਿੰਡ ਜਾਣੀ ਕਿ ਕੱਟ ਨਾ ਜਾਣ ਮੁੱਖ ਧਾਰਾ ਤੋਂ, ਚਾਹੇ ਉਰੇ ਟਰੈਕਟਰ ਟਰਾਲੀਆਂ ਦੀ ਫੈਸਿਲਿਟੀ ਹੋਵੇ, ਉਹ ਸਾਰੀ ਫੈਸਿਲਿਟੀ ਜੋ ਸਰਕਾਰ ਪੱਧਰ ਤੇ ਅਸੀਂ ਹੈ ਜਿਹੜੀ ਉਹ ਪੂਰੀ ਕਰਵਾ ਰਹੇ ਨੇ। ਮੇਰੇ ਨਾਲ ਸਾਡੇ ਫਾਜ਼ਿਲਕਾ ਦੇ ਐਮਐਲਏ ਨਰਿੰਦਰਪਾਲ ਸਿੰਘ ਸਾਵਨਾ ਜੀ ਖੜੇ ਨੇ ਔਰ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਬਤੌਰ member of legislative assembly M L A ਹੋਣ ਦੇ ਨਾਤੇ ਇਹ ਪੰਜਵਾਂ ਗੇੜਾ ਇਹ ਐਮਐਲਏ ਸਾਹਿਬ ਨੇ ਜਦੋਂ ਜਿਸ ਦਿਨ ਦੀ ਇਹ ਪ੍ਰੋਬਲਮ ਉਰੇ ਆਈ ਹੈ, ਉਸ ਦਿਨ ਦਾ ਉਰੇ ਪੰਜਵਾਂ ਗੇੜਾ ਮਾਰਿਆ। ਸੋ ਸਾਡੇ ਨਾਲ ਡੀਸੀ ਮੈਡਮ ਅਮਰਪ੍ਰੀਤ ਕੌਰ ਜੀ ਖੜੇ ਨੇ ਤੇ ਪੂਰਾ ਸਟਾਫ ਜਿਹੜਾ ਅਮਲਾ ਫੈਲਾ ਉਰੇ ਜਾਣੀ ਕਿ ਸਰਕਾਰ ਦਾ ਪਹੁੰਚਿਆ ਹੋਇਆ। ਅਸੀਂ ਅਸ਼ਿਓਰ ਕਰਦੇ ਹਾਂ, ਅਸੀਂ ਵਾਅਦਾ ਕਰਦੇ ਹਾਂ, ਪ੍ਰੋਮਿਸ ਆ ਸਾਡਾ ਪਿੰਡ ਦੀ ਪੰਚਾਇਤ ਦੇ ਨਾਲ, ਬੰਨੇ ਚੰਨੇ ਦੀਆਂ ਸਾਰੀਆਂ ਪੰਚਾਇਤਾਂ ਦੇ ਨਾਲ ਸਾਡਾ ਵਾਅਦਾ ਪ੍ਰੋਮਿਸ ਹੈ। ਇਹ ਤੁਹਾਡੀ ਆਪਣੀ ਦੇਖੋ ਸਰਕਾਰ ਹੈ, ਕੁਦਰਤੀ ਆਫਤਾਂ ਦੇ ਅੱਗੇ ਤਾਂ ਦੇਖੋ ਜ਼ੋਰ ਕੋਈ ਚੱਲਦਾ ਨਹੀਂ। ਹੁਣ ਪਰਮਾਤਮਾ ਨੂੰ ਪਤਾ ਪਿੱਛੇ ਕਿੰਨਾ ਮੀਂਹ ਪੈਣਾ ਹੈ, ਕਿੰਨਾ ਪਾਣੀ ਆਉਣਾ, ਇਹ ਆਪਣੇ ਹੱਥ ਵੱਸ ਦੀਆਂ ਗੱਲਾਂ ਨਹੀਂ। ਪਰ ਹਾਂ, ਜਿਹੜੀ ਚੀਜ਼ ਆਪਾਂ ਬਤੌਰ ਸਰਕਾਰ 'ਚ ਹੋਣ ਦੇ ਨਾਤੇ ਕਰ ਸਕਦੇ ਹਾਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ, ਹਰੇਕ ਜ਼ਿਲ੍ਹੇ ਦੇ ਵਿੱਚ ਦੋ ਦੋ ਮੰਤਰੀਆਂ ਦੀ ਡਿਊਟੀ ਲਗਾਈ ਗਈ ਹੈ ਔਰ ਬਤੌਰ ਪੰਚਾਇਤ ਮੰਤਰੀ ਮੇਰੀ ਉਰੇ ਡਿਊਟੀ ਲਗਾਈ ਹੈ। ਮੇਰੇ ਨਾਲ honourable cabinet minister madam Baljit Kaur ji ਦੀ ਡਿਊਟੀ ਲਾਈ ਹੈ, ਉਹ ਅਲੱਗ ਏਰੀਏ ਦੇ ਵਿੱਚ ਵਿਜ਼ਿਟ ਕਰ ਰਹੇ ਨੇ। ਸੋ ਅਸੀਂ ਉਰੇ ਅੱਜ ਸਾਰੀ ਟੀਮ ਲੈ ਕੇ, ਸਾਰਾ ਪ੍ਰਸ਼ਾਸਨ, ਸਾਡਾ ਡਿਪਾਰਟਮੈਂਟ ਸਾਰੇ ਉਰੇ ਪਹੁੰਚੇ ਹੋਏ ਆ। ਕੁਛ ਹੀ ਮਿੰਟਾਂ ਦੇ ਵਿੱਚ ਉਰੇ ਜਿਹੜੀ ਸਾਡੀ ਜਿਹੜੀ ਕਿ ਜਾਨਵਰਾਂ ਦੇ ਜਿਹੜੇ ਡਾਕਟਰ ਹੁੰਦੇ ਨੇ, ਉਹਨਾਂ ਦੀ ਟੀਮ ਵੀ ਉਰੇ ਪਹੁੰਚ ਰਹੀ ਹੈ, ਤਾਂ ਜੋ ਸਾਰੇ ਇੱਕ ਵਾਰ ਜਿਹੜੇ ਪਸ਼ੂ ਨੇ ਉਹਨਾਂ ਦੀ ਵੀ ਪ੍ਰੋਪਰ ਚੈੱਕਅਪ ਹੋ ਸਕੇ। ਸੋ ਬਿਲਕੁਲ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਸਿਚੁਏਸ਼ਨ ਹਾਲ ਦੀ ਘੜੀ 'ਚ ਅੰਡਰ ਕੰਟਰੋਲ ਹੈ, ਸਾਰਾ ਕੁਝ ਠੀਕ ਹੈ। ਔਰ ਅਸੀਂ ਅਸ਼ੋਰ ਕਰਦੇ ਹਾਂ ਇੱਕ ਵਾਰ ਫੇਰ ਕਿ ਹਰ ਤਰ੍ਹਾਂ ਦੀ ਫੈਸਿਲਿਟੀ ਹੈ ਜਿਹੜੀ ਉਹ ਸਰਕਾਰੀ ਪੱਧਰ ਤੇ ਅਸੀਂ ਪ੍ਰੋਵਾਈਡ ਕਰਾਵਾਂਗੇ। ਮੈਂ ਇੱਕ ਵਾਰ ਤੋਂ ਸਰਪੰਚ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਬੋਲ ਕੇ ਇਸ ਗੱਲ ਨੂੰ ਅਸ਼ੋਰ ਕਰਨ ਵੀ ਤੁਹਾਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਹੋਵੇ। ਸਰਪੰਚ ਸਾਹਿਬ।
ਨਹੀਂ ਸਰ ਜੀ, ਸਾਨੂੰ ਹੋਰ ਤਾਂ ਕੋਈ ਦਿੱਕਤ ਨਹੀਂ, ਸਾਨੂੰ ਜ਼ਿਆਦਾ ਤਾਂ ਇੱਕ ਪੈਲੀਆਂ ਵਾਲੀ ਦਿੱਕਤ ਹੈ, ਜੋ ਸਾਡੀਆਂ ਕੱਚੀਆਂ ਕੀਤੀਆਂ ਵੀ ਹੈਗੀਆਂ ਨੇ, ਇਹ ਸਾਡੀਆਂ ਮਾਲਕੀਆਂ ਕੀਤੀਆਂ ਜਾਣ, ਜਿਹੜੀਆਂ ਗਰਦੌਰੀਆਂ ਟੁੱਟੀਆਂ ਨੇ ਗਰਦੌਰੀਆਂ ਕੀਤੀਆਂ ਜਾਣ ਜੀ।
ਹੂੰ ਜੀ ਜੀ
ਬਾਕੀ ਦੂਜੇ ਨੰਬਰ ਤੇ ਜੀ ਸਾਨੂੰ ਚਾਰਾ ਮਿਲ ਰਿਹਾ ਹੈ।
ਹੂੰ ਹੂੰ ਹੂੰ
ਅੱਜ ਅਸੀਂ ਹੁਣ ਨਹੀਂ ਗਏ ਹਾਂ ਚਾਰਾ ਲੈਣ, ਕੱਲ੍ਹ ਅਸੀਂ ਲੈ ਕੇ ਆਏ ਸੀ ਜੀ। ਤੇ ਬਾਕੀ ਹੋਰ ਸਾਡਾ ਜੀ ਜ਼ਿਆਦਾ ਹੋਇਆ ਤਾਂ ਸਾਨੂੰ ਜੇ ਸੁੱਕੇ ਚਾਰੇ ਦੀ ਹੋਈ ਦਿੱਕਤ ਹੈ ਤੇ ਅਸੀਂ ਮੰਗਾ ਲਵਾਂਗੇ, ਐਮ ਐਲ ਸਾਹਿਬ ਨੂੰ ਕਹਿ ਦੇਵਾਂਗੇ, ਉਹ ਅਸੀਂ ਮੰਗ ਲਵਾਂਗੇ ਜੀ।
ਹੂੰ ਠੀਕ ਹੈ। ਇਹਨਾਂ ਵੱਲੋਂ ਤਾਂ ਕੋਈ ਦਿੱਕਤ ਨਹੀਂ?
ਨਹੀਂ ਜੀ, ਕੋਈ ਦਿੱਕਤ ਨਹੀਂ ਐਮ ਐਲ ਸਾਹਿਬ ਵੱਲੋਂ ਸਾਨੂੰ, ਅਸੀਂ ਫੋਨ ਕਰਨੇ ਆ ਸਾਡਾ,
ਹੂੰ
ਰਾਸ਼ਨ ਵੀ ਅੱਜ ਤੁਹਾਡਾ ਪਹੁੰਚਾ ਦਿੰਦੇ ਆ, ਰਾਸ਼ਨ ਦੀ ਲੋੜ ਜਿੱਥੇ ਦੱਸ ਦਿਓ।
ਹਾਂ ਬਸ ਸਾਨੂੰ ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ। ਬਾਕੀ ਜਿਹੜੇ ਸਰ ਸਾਡੇ ਕੱਚੇ ਮਕਾਨ ਪਿਛਲੀ ਦੋ ਹਜ਼ਾਰ ਤੇਈ ਵਿੱਚ ਫਲੱਡ ਆਇਆ ਸੀ, ਡਿੱਗੇ ਸੀ ਨਾ, ਉਹ ਸਾਡੇ ਮਕਾਨ ਬਹੁਤ ਮਤਲਬ ਡਿੱਗ ਗਏ ਸੀ ਜੀ।
ਹੂੰ ਹੂੰ
ਸਾਡੇ ਕੋਲ ਵੀਡੀਓ ਅਜੇ ਪਏ ਨੇ, ਫੋਟੋ ਹੀ ਪਏ ਆ ਉਹਨਾਂ ਵਿੱਚ।
ਹੁਣ ਉਹਦੇ 'ਚ ਮੈਂ ਤੁਹਾਨੂੰ ਦੱਸਾਂ ਕਿ ਫੰਡ ਆ ਗਿਆ, ਜ਼ਮੀਨ ਕੱਚੀ ਹੋਣ ਕਰਕੇ
ਸਰ ਸਾਨੂੰ ਮਤਲਬ ਮਕਾਨਾਂ ਦਾ ਸਾਨੂੰ ਮੁਆਵਜ਼ਾ ਨਹੀਂ ਮਿਲਿਆ।
ਇਹ ਉਹਦੇ ਚ ਕੀ ਫੰਡ ਆ ਚੁੱਕੇ ਆ?
ਫੰਡ ਆ ਗਏ ਡੀਸੀ ਸਾਹਿਬ ਦੇ ਖਾਤੇ 'ਚ, ਪਰ ਇਹ ਜਿਹੜੀ ਜ਼ਮੀਨ ਕੱਚੀ ਹੈ ਲੋਕਾਂ ਦੇ ਨਾਮ
ਹਾਂ,
ਕੱਚੀ ਕਾਰਨ ਸਾਡੇ ਜੀ ਮਕਾਨਾਂ ਦੀ ਪੇਮੈਂਟ ਸਾਨੂੰ ਨਹੀਂ ਦਿੱਤੀ ਜਾ ਰਹੀ।
ਹੈ ਨਹੀਂ, ਉਹ ਇਹਨਾਂ ਦੇ ਪੇਮੈਂਟ ਹੋ ਨਹੀਂ ਸਕਦੀ। ਉਹ ਹੈ
ਅੱਛਾ ਮੈਡਮ, ਇਹਦਾ ਕੀ ਟੈਕਨੀਕਲ ਰੀਜ਼ਨ ਹੈ ਜੀ?
ਉਹ ਸਰ ਸਰਕਾਰੀ ਲੈਵਲ ਤੇ ਪਾਲਿਸੀ 'ਚ ਹੀ ਕੋਈ ਚੇਂਜ ਹੋਏਗਾ,
ਜੇ ਕੋਈ
ਮੈਂ ਤੁਹਾਨੂੰ ਦੱਸ
ਜਿਵੇਂ ਜ਼ਮੀਨਾਂ ਦਾ ਕਰ ਰਹੇ ਹੋ ਉਵੇਂ ਹੀ ਹੋਏਗਾ।
ਇਹਦਾ ਜੀ ਹੱਲ ਸਾਡਾ ਕੱਢਿਆ ਜਾਵੇ।
ਜਿਹੜਾ ਆਪਾਂ ਡਿਸਕਸ ਕਰ ਰਹੇ ਸੀ ਉਹੀ ਹੈ ਸਰ।
ਤੁਸੀਂ ਜੇ ਹਾਂ ਤੁਸੀਂ ਨਾ ਮੈਨੂੰ ਇਹਦੇ 'ਚ ਜੇ ਤੁਹਾਨੂੰ ਕੋਈ ਟੈਕਨੀਕਲੀ ਕੁਝ ਚੇਂਜਸ ਕਰਾਣੇ ਨੇ, ਤੁਸੀਂ ਮੈਨੂੰ ਆਪਣੇ ਵੱਲੋਂ ਲਿਖ ਕੇ ਦਿਓ, ਆਪਾਂ ਕਰਕੇ ਮੁੱਖ ਮੰਤਰੀ ਸਾਹਿਬ ਨਾਲ ਗੱਲ, ਜੇ ਕੋਈ ਚੇਂਜਸ ਕਰਾਉਣ ਵਾਲੀਆਂ ਆਪਾਂ ਚੇਂਜਸ ਕਰਾ ਦਿੰਦੇ ਆ।
ਠੀਕ ਹੈ ਸਰ। ਠੀਕ ਹੈ। ਠੀਕ ਹੈ ਸਰ, ਠੀਕ ਹੈ ਜੀ।
ਪਿੱਛੇ ਨੂੰ ਅਸੀਂ ਹੁਣ ਲੁਧਿਆਣੇ ਦੇ ਵਿੱਚ ਪੰਜਾਹ ਸਾਲ ਤੋਂ ਮਕਾਨਾਂ ਦੀਆਂ ਰਜਿਸਟਰੀਆਂ ਨਹੀਂ ਸੀ ਹੋਈਆਂ, ਪੰਜਾਹ ਸਾਲ ਤੋਂ ਉਹ ਵਿਚਾਰੇ ਦਰ-ਬਦਰ ਫਿਰਦੇ ਸੀ, ਉਹ ਸਾਰੀਆਂ ਰਜਿਸਟਰੀਆਂ ਕਰਾ ਕੇ ਦਿੱਤੀਆਂ ਨੇ।
ਜੀ ਜੀ।
ਉਰੇ ਵੀ ਚਿੰਤਾ ਨਾ ਕਰੋ, ਜਿਹੜੀ ਤੁਹਾਡੀ ਦਿੱਕਤ ਹੈ ਤੁਸੀਂ ਇੰਨੇ ਦੇਖੋ ਮਾਣ ਨਾਲ ਦੇਖੋ ਚੁਣਿਆ, ਤੁਹਾਡਾ ਇਹ ਮਸਲਾ ਅਸੀਂ ਹੱਲ ਕਰਾ ਕੇ ਦੇਵਾਂਗੇ, ਅਸੀਂ ਤੁਹਾਡੇ ਨਾਲ ਇਸ ਗੱਲ ਦਾ ਪ੍ਰੋਮਿਸ।
ਹਾਂਜੀ ਹਾਂਜੀ, ਠੀਕ ਹੈ ਜੀ।
ਪਰ ਇਹਨਾਂ ਦਾ ਕੰਮ ਨੇੜੇ ਲੱਗਿਆ ਪਿਆ, ਮੈਂ ਸਾਰਿਆਂ ਨੂੰ ਮਾਣਯੋਗ ਮੁੱਖ ਮੰਤਰੀ ਸਾਹਿਬ ਕੋਲ ਲੈ ਗਿਆ ਸੀ, ਉਹਨਾਂ ਨੇ ਗੱਲ ਸੁਣੀ ਚੰਗੀ ਤਰ੍ਹਾਂ।
ਹਾਂ ਹਾਂ ਹੂੰ
ਔਰ ਇਹ ਜਿਹੜੇ ਪਿਛਲੀ ਉਦੋਂ ਦੋ ਹਜ਼ਾਰ ਸੱਤ ਤੇ ਸਰਕਾਰ ਸੀ, ਉਹਨਾਂ ਦੇ ਨਾਲ ਨਲਾਇਕੀ ਕਰਕੇ ਸਾਰਾ ਇਹਨਾਂ ਦਾ ਜਿਹੜਾ ਨੁਕਸਾਨ ਹੋ ਗਿਆ।
ਹੂੰ
ਸੀਐਮ ਸਾਹਿਬ ਨੇ ਡਿਊਟੀ ਲਗਾਈ ਹੋਈ ਹੈ ਆਪਣੇ ਮੁੰਡੀਆ ਸਾਹਿਬ ਦੀ, ਮਾਲ ਮੰਤਰੀ ਔਰ ਸਾਰੇ ਐਫ ਸੀ ਆਰ ਸਾਹਿਬ ਦੀ।
ਹੂੰ
ਉਹ ਕੰਮ ਨੇੜੇ ਲੱਗਿਆ ਪਿਆ, ਤੁਸੀਂ ਵੀ ਥੋੜ੍ਹਾ ਜਿਹਾ ਧੱਕਾ ਮਾਰ ਦਿਓ, ਆਪਾਂ ਰਲ ਮਿਲ ਕੇ ਤੇ ਇਹਨਾਂ ਦਾ ਕੰਮ ਹੋ ਜਾਣਾ ਜੀ।
ਕਰ ਦਵਾਂਗੇ। ਇਹ ਤੁਹਾਡੇ ਵੈਸੇ ਰੈਵਨਿਊ ਡਿਪਾਰਟਮੈਂਟ ਨੂੰ ਟੋਟਲ ਕਲੀਅਰ ਇੰਸਟਰਕਸ਼ਨਸ ਹੋ ਚੁੱਕੀਆਂ ਕਿ ਉਰੇ ਜਿੰਨੀ ਤੁਹਾਡੀ ਇਹ ਫਸਲ, ਮੈਨੂੰ ਪਤਾ ਲੱਗਿਆ, ਮੈਂ ਚੈੱਕ ਕਰਵਾਇਆ, ਸੱਤ ਹਜ਼ਾਰ ਕਿੱਲੇ ਦੇ ਕਰੀਬ ਕਹਿੰਦੇ ਆ ਨਾ,
ਹਾਂਜੀ
ਹਾਂਜੀ ਹਾਂਜੀ।
ਤੇ ਸੱਤ ਹਜ਼ਾਰ ਏਕੜ ਦੇ ਕਰੀਬ ਲੈਂਡ ਹੈ ਜਿਹੜੀ ਤੁਹਾਡੀ ਇਹ ਪਾਣੀ ਦੀ ਮਾਰ ਚ ਆਈ ਹੈ ਉਰੇ ਜ਼ਿਲ੍ਹੇ 'ਚ।
ਹਾਂਜੀ ਹਾਂਜੀ,
ਸੋ ਇਹ ਸਾਰੀ ਦੀ ਗਦਾਵਰੀ ਕਰਾ ਕੇ ਜਿਹੜਾ ਬਣਦਾ ਮੁਆਵਜ਼ਾ ਤੁਹਾਨੂੰ ਟਾਈਮ ਸਿਰ ਔਰ ਰੁਪਈਆ ਰੁਪਈਆ ਦੇਵਾਂਗੇ, ਟੈਨਸ਼ਨ ਨਾ ਲਓ, ਇੰਨਾ Thank
ਠੀਕ ਠੀਕ ਹੈ ਮੰਤਰੀ ਸਾਹਿਬ ਜੀ, ਠੀਕ ਹੈ ਜੀ, ਧੰਨਵਾਦ ਤੁਹਾਡਾ ਹੋਵੇਗਾ ਜੀ।
ਮੁਆਵਜ਼ੇ ਦਾ ਜ਼ਿਆਦਾ ਧੱਕਾ ਲਾਵੇ, ਉਹ ਅਠਾਹਠ ਸੌ ਨਾਲ ਕੁਝ ਨਹੀਂ ਬਣਨਾ।
you. ਕੋਈ ਕਰ ਵੱਧ ਤੋਂ ਵੱਧ ਜੋ ਹੋ ਸਕਦਾ ਕਰ।
ਸਾਡੇ ਨਾਲ ਜਿਹੜੇ ਵੀ ਨੌਜਵਾਨ ਮੁੰਡੇ ਪੜ੍ਹੇ ਹੋਏ ਨੇ ਪਿੰਡ ਦੇ, ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਨਕਲੀ।
ਜੀ ਪੱਚੀ ਤੀਹ ਦੀ ਹਜ਼ਾਰ ਦਾ ਅਸੀਂ ਕਿੱਲੇ ਤੇ ਖਰਚਾ ਕੀਤੀ ਬੈਠੇ ਆ ਜੀ।
ਇਹ ਜੀ ਆਪਣਾ।
ਨਹੀਂ, ਗੱਲ ਨਹੀਂ ਬਣਦੀ ਯਾਰ ਸੌਰਵ ਜੀ।
ਲਾਈਵ ਬੰਦ ਕਰਾਓ। ਲਾਈਵ ਕਿੱਦਾਂ ਚੱਲ ਰਿਹਾ? ਬੰਦ ਕਰਾਓ। ਲਾਈਵ ਕਰਨਾ ਗੁਰਮੀਤ ਸਿੰਘ ਲਾਈਵ ਬੰਦ ਕਰਾਓ। ਲਾਈਵ ਕਿੱਦਾਂ ਚੱਲ ਰਿਹਾ? ਬੰਦ ਕਰਾਓ। ਲਾਈਵ ਕਰਨਾ ਗੁਰਮੀਤ ਸਿੰਘ। ਪਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ।
ਤੁਸੀਂ ਇਸ ਸਥਿਤੀ ਦੇ ਵਿੱਚ ਗੁਜ਼ਰ ਰਹੇ ਨੇ, ਜਲਦੀ ਤੋਂ ਜਲਦੀ ਵਾਤਾਵਰਨ ਨੂੰ ਅੱਗੇ ਤੋਂ ਕੱਢੋ। ਲਾਈਵ ਤਸਵੀਰਾਂ fazilka ਦੀਆਂ ਦਿਖਾਈਆਂ ਜਾਣ ਦੇ ਵਿੱਚ ਦੇਖ ਸਕਦੇ ਹੋ ਗੁਰਮੀਤ ਸਿੰਘ ਮੈਡਮ ਜਿਹੜੇ fazilka ਦੇ ਵਿੱਚ ਪਾਣੀ ਦੇ ਵਿੱਚ ਦਿੱਕਤ ਹੈਗੀ। ਕਿੰਨਾ ਕੁ ਪਾਣੀ ਦੇ ਨੁਕਸਾਨ ਪਹੁੰਚੇ ਨੇ? ਜ਼ਿਆਦਾ ਜਾਂ ਥੋੜ੍ਹਾ? ਬਹੁਤ ਜ਼ਿਆਦਾ। ਹੁਣ ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ? ਸੜਕ ਨਹੀਂ ਨਹੀਂ। ਸਾਡੇ ਨਾਲ ਪਿੰਡ ਵਾਸੀ ਜੁੜੇ ਹੋਏ ਨੇ, ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਸਰ, ਕੀ ਨਾਂ ਹੈ ਤੁਹਾਡਾ? ਕੀ ਕਹੋਗੇ ਵੀ ਕਿੰਨਾ ਪਾਣੀ ਇੱਥੇ ਹੋ ਚੁੱਕਿਆ ਹੈ? ਹੁਣ ਜਿਹੜਾ ਆਇਆ, ਕਿੰਨਾ ਕੁ ਪਾਣੀ
ਥਾਣੇ ਵਾਲਿਆਂ ਨੂੰ ਕਹਿ ਦੋ, ਉੱਧਰ ਅੱਗੇ ਲਿਆਓ ਪਿੰਡ 'ਚ ਗੁਰਦੁਆਰੇ ਕੋਲੇ, ਗੁਰਦੁਆਰੇ ਕੋਲੇ।
ਆਏ ਹੋ ਇੱਥੇ, ਥੋੜਾ ਦੱਸੋ।
ਕੁਦਰਤ ਵੱਲੋਂ ਬਹੁਤ ਵੱਡੀ ਮਾਰ ਹੈ ਜਿਹੜੀ ਉਹ ਆਏ ਸਾਲ ਪੈ ਜਾਂਦੀ ਹੈ ਤੇ ਤੇਈ 'ਚ ਵੀ ਇਹਨਾਂ ਪਿੰਡਾਂ 'ਤੇ ਜਿਹੜੀ ਹੜ੍ਹ ਬਣ ਗਏ ਸਨ ਤੇ ਉਹ ਜੋ ਦਰਿਆ ਤੋਂ ਪਾਣੀ ਉਛਲਿਆ ਆਉਂਦਾ ਤੇ ਇਹਨਾਂ ਲੋਕਾਂ ਦਾ ਜਿਹੜਾ ਜਨਜੀਵਨ 'ਤੇ ਬਹੁਤ ਵੱਡਾ ਅਸਰ ਪੈ ਜਾਂਦਾ। ਜਿੱਥੇ ਪੈਲੀਆਂ ਤਿਆਰ ਕੀਤੀਆਂ ਹੁੰਦੀਆਂ ਉਹ ਤਾਂ ਡੁੱਬ ਹੀ ਜਾਂਦੀਆਂ, ਉਸ ਤੋਂ ਇਲਾਵਾ ਜਿਹੜੇ ਘਰ-ਬਾਰ ਹੈ ਉਹਨਾਂ 'ਤੇ ਬਹੁਤ ਸਾਰੇ ਨੁਕਸਾਨ ਹੋ ਜਾਂਦੇ ਹੈ। ਹੁਣ ਜਿਵੇਂ ਪੰਜ ਚਾਰ ਦਿਨ ਹੋ ਗਏ ਪਾਣੀ ਵੱਧ ਰਿਹਾ ਤੇ ਚਾਰੇ ਦਾ ਪ੍ਰਬੰਧ ਚਾਹੇ ਸਰਕਾਰ ਵੱਲੋਂ ਅਸੀਂ ਕਰ ਰਹੇ ਹਾਂ, ਮੈਂ ਇਹ ਵੀ ਮਹਿਸੂਸ ਕਰਦਾ ਵੀ ਸਾਰਾ ਇੰਨਾ ਪੂਰਾ ਨਹੀਂ ਆ ਰਿਹਾ ਤੇ ਇਹਨੂੰ ਹੁਣ ਅਸੀਂ ਫੀਡ ਦੇ ਰੂਪ ਵਿੱਚ ਬਦਲ ਕੇ, ਕਿਉਂਕਿ ਜਿੰਨੀ ਕੁ ਮਦਦ ਇਸ ਟਾਈਮ ਉਵੇਂ ਕਰੀ ਜਾਵੇ ਉਸ ਤਰ੍ਹਾਂ, ਬਾਕੀ ਜਿਹੜਾ ਜਿਵੇਂ ਗੌਰਮੈਂਟ ਦਾ ਹੁੰਦਾ ਹੈ, ਜਿੱਥੇ ਜਿੱਥੇ ਕੋਈ ਨੁਕਸਾਨ ਹੋਇਆ, ਨੁਕਸਾਨ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੀ ਆ ਵੀ ਉਹ ਅਸੀਂ ਇਸ ਲਈ ਕਿ ਆਪਾਂ ਵੀ ਸਮਝਦੇ ਹਾਂ ਕਿ ਉਹਨਾਂ ਤਾਂ ਭਰਪਾਈ ਨਹੀਂ ਪੂਰੀ ਹੁੰਦੀ, ਪਰ ਫਿਰ ਵੀ ਕੁਛ ਨਾ ਕੁਛ ਸਹਾਰਾ ਲੱਗ ਜੇ ਉਸ ਤਰ੍ਹਾਂ। ਅਤੇ ਹੋਰ ਜਿਹੜੀਆਂ ਜਿਵੇਂ ਪੀਣ ਵਾਲੇ ਪਾਣੀ ਦੀ ਵੀ ਮੇਰੇ ਸਾਹਮਣੇ ਗੱਲ ਆਈ ਕਈ ਢਾਣੀਆਂ 'ਚ, ਕਿਉਂਕਿ ਚਾਰ ਚੁਫੇਰੋਂ ਪਾਣੀ ਨਾਲ ਘਿਰ ਗਿਆ, ਪੀਣ ਵਾਲੇ ਪਾਣੀ ਦੀ ਵੀ ਦੋ ਚਾਰ ਦਿਨਾਂ 'ਚ ਸਮੱਸਿਆ ਵੱਧ ਗਈ ਹੈ। ਅਸੀਂ ਉਹ ਸਾਰੇ ਪ੍ਰਸ਼ਾਸਨ ਰਲ ਮਿਲ ਕੇ ਅਤੇ ਆਪਣੇ ਜਿਹੜੇ ਟੈਂਕਰ ਭੇਜ ਕੇ ਉਹਨਾਂ ਤੋਂ ਘਰਾਂ ਵਾਲੇ ਪਾਣੀ ਲੈ ਸਕਣ। ਇਹ ਦੁੱਖ ਦੀ ਘੜੀ ਹੈ ਅਤੇ ਅਸੀਂ ਇੱਕ ਦੂਸਰੇ ਦੇ ਨਾਲ ਰਲ ਕੇ, ਕਿਉਂਕਿ ਸਰਕਾਰ ਦਾ ਫਰਜ਼ ਬਣਦਾ, ਸਾਡਾ ਪਹਿਲਾ ਫਰਜ਼ ਆ, ਉਸ ਨੂੰ ਨਿਭਾਵਾਂਗੇ, ਪਰ ਤੁਸੀਂ ਵੀ ਸਾਰੇ ਰਲ ਮਿਲ ਕੇ ਇੱਕ ਦੂਸਰੇ ਦਾ ਦੁੱਖ ਵੰਡਾਵਾਂਗੇ, ਕਿਉਂਕਿ ਇਹ ਕਿਸੇ ਇੱਕ ਬੰਦੇ ਦੀ ਕੀਤੀ ਹੋਈ ਤਾਂ ਹੈ ਨਹੀਂ। ਇਹ ਪ੍ਰਮਾਤਮਾ ਜਿਹਨੂੰ ਰੱਬ ਆਪਾਂ ਮੰਨਦੇ ਹਾਂ, ਕੁਦਰਤ ਵੱਲੋਂ ਪਤਾ ਨਹੀਂ ਕਿਉਂ ਕਹਿਰ ਹੈ ਅਤੇ ਉਸ ਕਹਿਰ ਨਾਲ ਵੱਡਾ ਨੁਕਸਾਨ ਆਪਣੇ ਪੰਜਾਬ ਦੇ ਲੋਕਾਂ ਦਾ ਹੋ ਜਾਂਦਾ। ਸੋ ਸਾਰੇ ਇਸ ਜਿਹੜੀ ਬਿਪਤਾ ਦੀ ਘੜੀ 'ਚ ਆਪਾਂ ਰਲ ਮਿਲ ਕੇ, ਜਿਵੇਂ ਸਰਪੰਚ ਸਾਹਿਬ ਹੋਰੀ ਅਤੇ ਹੋਰ ਪਤਵੰਤੇ ਸੱਜਣ ਹੈ, ਜਿੱਥੇ ਜਿੱਥੇ ਕੋਈ ਕਿਉਂਕਿ ਨੁਕਸਾਨ ਹੋ ਰਿਹਾ, ਜੋ ਪਤਾ ਲੱਗ ਰਿਹਾ, ਉਸ ਦਾ ਨੋਟ ਕਰਕੇ ਪ੍ਰਸ਼ਾਸਨ ਦੇ ਉਹਨੂੰ ਉਹਦੇ ਧਿਆਨ ਵਿੱਚ ਲਿਆਇਓ। ਐਮ ਐਲ ਏ ਸਾਹਿਬ ਸਰਦਾਰ ਨਰਿੰਦਰ ਸਿੰਘ ਜੀ ਸਾਹਮਣਾ ਸਾਹਿਬ, ਆਪਣੇ ਇੱਥੋਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਬੀਬੀ ਅਮਰਪ੍ਰੀਤ ਕੌਰ, ਐਸ ਡੀ ਐਮ ਸਾਹਿਬਾ ਵੀਰਪਾਲ ਕੌਰ ਜੀ ਅਤੇ ਦੂਸਰੇ ਸਾਰੇ ਸਾਥੀ ਜਿਵੇਂ ਪਬਲਿਕ ਰਿਲੇਸ਼ਨ ਵਾਲੇ ਜਾਂ ਹੋਰ, ਮੇਰਾ ਮਹਿਕਮਾ ਪਸ਼ੂ ਪਾਲਣ, ਉਹ ਵੀ ਡਿਪਟੀ ਡਾਇਰੈਕਟਰ, ਉਹਨਾਂ ਨੂੰ ਕਿਹਾ ਵੀ ਕਿਸੇ ਗੱਲ ਦੀ ਕੋਈ ਦਵਾਈਆਂ, ਕਿਉਂਕਿ ਜਦੋਂ ਇਹੋ ਜਿਹੇ ਹਾਲਾਤ ਬਣ ਜਾਣ ਥੋੜ੍ਹੀਆਂ ਮੋਟੀਆਂ ਬਿਮਾਰੀਆਂ ਦਾ ਵੀ ਵਾਧਾ ਹੋਣ ਲੱਗ ਜਾਂਦਾ, ਉਸ ਵਾਸਤੇ ਉਹ ਵੀ ਸੱਦੇ ਗਏ ਆ। ਸਾਰੇ ਥਾਵਾਂ 'ਤੇ ਖਿਆਲ ਰੱਖਾਂਗੇ, ਖੇਤੀਬਾੜੀ ਮਹਿਕਮਾ ਵੀ ਔਰ ਡੀ ਸੀ ਮੈਡਮ ਨਾਲ ਨੇ ਅਤੇ ਸਾਰੀ ਜਿਹੜੀ ਗਰਦੌਰੀ ਵਗੈਰਾ ਜਿਵੇਂ ਜਿੱਥੇ ਲੋੜ ਆ ਉਹ ਸਾਰੀ ਧਿਆਨ ਨਾਲ ਕਰਵਾਈ।
ਪੱਟੀ ਦੇ ਪਿੰਡਾਂ ਦੇ ਵਿੱਚ ਦੌਰਾ ਕਰਨ ਲਈ ਆਏ ਨੇ ਔਰ ਪਾਣੀ ਜਿਹੜਾ ਸਤਲੁਜ ਦਰਿਆ ਦਾ ਵਧਣ ਕਾਰਨ ਜਿਹੜਾ ਸਾਡੇ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਐਂਟਰ ਹੋਇਆ, ਜੋ ਜੋ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਉਹ ਸਾਰੇ ਲੋਕਾਂ ਨੂੰ ਮਿਲ ਕੇ ਉਹਨਾਂ ਦੀ ਮੁਸ਼ਕਲਾਂ ਜਾਣ ਰਹੇ ਨੇ ਔਰ ਕਿਸ ਚੀਜ਼ ਦੀ ਲੋੜ ਹੈ, ਉਹ ਸਾਰੇ ਲੋਕਾਂ ਨੂੰ ਮਿਲ ਕੇ ਜੋ ਵੀ ਜ਼ਰੂਰਤ ਲੋਕਾਂ ਨੂੰ ਮਹਿਸੂਸ ਹੋ ਰਹੀ ਹੈ, ਜੇ ਲੋਕ ਸਾਨੂੰ ਦੱਸ ਰਹੇ ਨੇ, ਉਹ ਸਾਰੀਆਂ ਜ਼ਰੂਰਤਾਂ ਅਸੀਂ ਲੋਕਾਂ ਦੀਆਂ ਪੂਰੀਆਂ ਕਰ ਰਹੇ ਹਾਂ। ਹੁਣ ਇੱਥੇ ਪਿੰਡ ਦੇ ਵਿੱਚ ਆਏ ਹਾਂ, ਲੋਕਾਂ ਵੱਲੋਂ ਜਿਹੜੇ ਪਸ਼ੂਆਂ ਦੇ ਫੀਡ ਦੀ ਜਿਹੜੀ ਡਿਮਾਂਡ ਕੀਤੀ ਗਈ ਹੈ, ਤਾਂ ਉਹ ਵੀ ਜਿਹੜੀ ਅਫਸਰ ਸਾਹਿਬਾਂ ਨੇ ਡਿਊਟੀ ਲਗਾ ਦਿੱਤੀ ਗਈ ਹੈ। ਉਹ ਕੱਲ੍ਹ ਸਵੇਰ ਤੱਕ ਜਿਹੜੀ ਸਾਰਿਆਂ ਕੋਲ ਅਸੀਂ ਪਸ਼ੂਆਂ ਦੀ ਫੀਡ ਵੀ ਪਹੁੰਚਾ ਦਿਆਂਗੇ ਤੇ ਜੇ ਹੋਰ ਵੀ ਕੋਈ ਇਹਨਾਂ ਨੂੰ ਜ਼ਰੂਰਤ ਸਾਡੇ ਲੋਕਾਂ ਨੂੰ ਹੋਊਗੀ ਤੇ ਨਾਲ ਦੀ ਨਾਲ ਉਹ ਸਾਰੀਆਂ ਜ਼ਰੂਰਤਾਂ ਅਸੀਂ ਪੂਰੀਆਂ ਕਰਾਂਗੇ। ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ, ਇਹ ਸਾਡੇ ਆਪਣੇ ਲੋਕ ਨੇ। ਅੱਜ ਜੇ ਦੁੱਖ ਦੀ ਘੜੀ ਆਈ ਹੈ, ਮੁਸੀਬਤ ਦੀ ਘੜੀ ਆਈ ਹੈ, ਅਸੀਂ ਰਲ ਮਿਲ ਕੇ ਇਸ ਮੁਸੀਬਤ ਦੀ ਜਿਹੜੇ ਵਿੱਚ ਇਸ ਸਾਹਮਣਾ ਕਰਾਂਗੇ ਤੇ ਅਸੀਂ ਲੋਕਾਂ ਨੂੰ ਜੋ ਵੀ ਮੁਸ਼ਕਲ ਆਉਂਦੀ ਹੈ, ਹਰ ਮੁਸ਼ਕਲ ਦੇ ਵਿੱਚੋਂ ਅਸੀਂ ਕੱਢਾਂਗੇ।